ਬਿੱਗ ਅਪੋਲੋ ਸਰਕਸ ਦਾ ਆਯੋਜਨ ਵਰਧਮਾਨ ਦੇ ਸਾਹਮਣੇ ਗਲਾਡਾ ਗਰਾਊਂਡ, ਚੰਡੀਗੜ੍ਹ ਰੋਡ ਵਿਖੇ ਭੋਲਾ ਸ਼ੰਕਰ ਐਂਡ ਕੰਪਨੀ ਵਰਿੰਦਰ ਕਪੂਰ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਕੰਪਨੀ ਦੇ ਮਾਲਕ ਵਰਿੰਦਰ ਕਪੂਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਬਿੱਗ ਅਪੋਲੋ ਸਰਕਸ ਦਾ ਸ਼ੁਭਾਰੰਭ 15 ਮਈ ਤੋਂ ਕੀਤਾ ਜਾ ਰਿਹਾ ਹੈ। ਸਰਕਸ ਦੌਰਾਨ ਲੋਕਾਂ ਦੇ ਮਨੋਰੰਜਨ ਲਈ ਹਸਾਉਣ ਵਾਲੇ ਕਲਿੱਪ, ਮਿਊਜ਼ਿਕ, ਖਾਣਾ, ਮੂਵੀ ਕਲਿੱਪ ਅਤੇ ਹੋਰ ਫੋਰਨ ਦੇ ਆਰਟਿਸਟਾਂ ਵੱਲੋਂ ਲੋਕਾਂ ਲਈ ਮਨੋਰੰਜਕ ਆਈਟਮਾਂ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਬਿੱਗ ਅਪੋਲੋ ਸਰਕਸ ਦੇ ਰੋਜ਼ਾਨਾ ਤਿੰਨ ਸ਼ੋਅ ਚੱਲਣਗੇ, ਜੋ ਕਿ 1 ਵਜੇ, 4 ਵਜੇ ਅਤੇ 7 ਵਜੇ ਰੋਜ਼ਾਨਾ ਚੱਲਣਗੇ। ਉਹਨਾਂ ਕਿਹਾ ਕਿ ਜਨਤਾ ਦੀ ਸਹੂਲਤ ਲਈ ਬਿੱਗ ਅਪੋਲੋ ਸਰਕਸ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਹਨ ਅਤੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਹੋਵੇਗੀ। ਉਹਨਾਂ ਨੇ ਕਿਹਾ ਕਿ ਜਨਤਾ ਦੀ ਸਹੂਲਤ ਲਈ ਸਿਰਫ ਇਸ ਦੀ ਟਿਕਟ ਮਾਤਰ 99 ਰੁਪਏ ਰੱਖੀ ਗਈ ਹੈ ਅਤੇ ਉਹਨਾਂ ਸਮੂਹ ਲੁਧਿਆਣਾ ਨਿਵਾਸੀਆਂ ਨੂੰ ਸਰਕਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਵੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਲੋਕ ਬਿੱਗ ਅਪੋਲੋ ਸਰਕਸ ਵਿੱਚ ਪਹੁੰਚ ਕੇ ਪੂਰਾ ਆਨੰਦ ਮਾਣ ਸਕਦੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਲੁਧਿਆਣਾ ਨਿਵਾਸੀਆਂ ਨੂੰ ਬਿੱਗ ਅਪੋਲੋ ਸਰਕਸ ਵੇਖ ਕੇ ਪੂਰਾ ਆਨੰਦ ਆਵੇਗਾ।
ਸ਼ਹਿਰ ਵਾਸੀਆਂ ਲਈ ਅਸੀਂ ਸਰ ਬਿੱਗ ਅਪੋਲੋ ਸਰਕਸ ਲੈ ਕੇ ਆਏ ਹਾਂ, ਜਿਹੜੀ ਕਿ 20 ਸਾਲ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ ਸਰਕਸ ਲਗਾਈ ਜਾ ਰਹੀ ਹੈ, ਅਪੋਲੋ ਸਰਕਸ। ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਇਸ ਸਰਕਸ ਦਾ ਆ ਕੇ ਆਨੰਦ ਮਾਣਨ। ਇਸ ਵਿੱਚ ਕਈ foreign artist, Mongolian artist, African artist, ਕਈ ਬਾਹਰਲੇ ਆਰਟਿਸਟ ਨੇ ਤੇ ਹੋਰ ਵੀ ਕਈ ਜਾਨਵਰ ਜੋ ਬੱਚਿਆਂ ਨੂੰ ਅਲੌਕਿਕ ਹੋ ਗਏ ਨੇ, ਉਹ ਦੇਖਣ ਨੂੰ ਇਸ ਸਰਕਸ ਦੇ ਵਿੱਚ ਮਿਲਣਗੇ, ਕਿ ਜਿਸ ਵਿੱਚ ਆਪਾਂ ਬੱਚਿਆਂ ਨੂੰ ਪੁਰਾਣੇ ਆਪਣੇ ਮੇਲਿਆਂ ਬਾਰੇ ਜਾਂ ਪੁਰਾਣੇ ਸਰਕਸਾਂ ਬਾਰੇ, ਜਿੱਦਾਂ ਆਪਾਂ ਪੁਰਾਣੇ ਆਪਣੇ ਵੱਡਿਆਂ ਦੇ ਨਾਲ ਪੂਰਾ ਪਰਿਵਾਰ ਸਮੇਤ ਅਸੀਂ ਸਰਕਸਾਂ ਦੇਖਣ ਜਾਂਦੇ ਹੁੰਦੇ ਸੀਗੇ, ਉਹ ਚੀਜ਼ਾਂ ਸਾਰਿਆਂ ਕੁਛ ਅਸੀਂ ਇੱਥੇ ਦੁਬਾਰਾ ਲੈ ਕੇ ਆਏ ਹਾਂ ਲੁਧਿਆਣਾ ਵਰਧਮਾਨ ਮਿਲ ਦੇ ਸਾਹਮਣੇ ਚੰਡੀਗੜ੍ਹ ਰੋਡ ਗਲਾਡਾ ਗਰਾਊਂਡ ਦੇ ਵਿੱਚ। ਤੇ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਇਸ ਛੁੱਟੀਆਂ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੇ ਨਾਲ ਇਸ ਚੀਜ਼ ਦਾ ਵੱਧ ਤੋਂ ਵੱਧ ਆਨੰਦ ਮਾਣੋ।
ਕਿੰਨੇ ਟਾਈਮ ਤੱਕ ਇਹ ਸਰਕਸ ਰਹੂਗੀ? ਕਿਹੜੇ ਕਿਹੜੇ ਟਾਈਮ ਤੇ ਸ਼ੋਅ ਲੱਗਿਆ ਕਰਨਗੇ?
ਇੱਕ ਮਹੀਨਾ ਸਰ ਇਹ ਸਰਕਸ ਚੱਲੂਗੀ ਬ੍ਰਦਰ, ਤੇ ਇਸ ਦੀ ਟਾਈਮਿੰਗ ਜੋ ਵੀ ਹੋਊਗੀ 1 ਵਜੇ, 4 ਵਜੇ, 7:30 ਵਜੇ, ਤਿੰਨ ਸ਼ੋਅ ਰੈਗੂਲਰ ਹੋਇਆ ਕਰਨਗੇ। ਜੋ ਇਸ ਦੀ ਸਰਕਸ ਦੀ ਕਪੈਸਿਟੀ ਹੈ 500 ਤੋਂ 550 ਬੰਦੇ ਇੱਕ ਵਾਰੀ ਸਰਕਸ ਦੇ ਵਿੱਚ ਬੈਠ ਕੇ ਸ਼ੋਅ ਦਾ ਆਨੰਦ ਮਾਣਿਆ ਕਰਨਗੇ। ਤੇ ਇਸ ਵਿੱਚ ਹੋਰ ਵੀ ਕਈ ਨਵੇਂ ਵੀ ਇਲੈਕਟ੍ਰੋਨਿਕ ਆਈਟਮ, ਕਈ ਜੋਕਰ ਦੇ ਖੇਲ, ਕਈ ਮੂਵੀਜ਼ ਦੇ ਸੌਂਗਸ ਤੇ ਕਈ ਕਲਿੱਪ ਆਰਟਿਸਟ ਤੇ ਕਈ ਸ਼ੋਜ਼ ਹੋਰ ਦਿਖਾਏ ਜਾਣਗੇ, ਜਿਸ ਦਾ ਲੋਕੀ ਆਨੰਦ ਮਾਣ ਸਕਣਗੇ। ਇਸ ਜਗ੍ਹਾ ਇਸ ਦੀ ਤਿੰਨ ਤਰ੍ਹਾਂ ਦੀ ਟਿਕਟਾਂ, ਤਿੰਨ ਤਰ੍ਹਾਂ ਦੀਆਂ ਸੀਟਾਂ ਹੈ, ਜਿਸ ਵਿੱਚ ਕਿ 99 ਰੁਪਏ ਤੋਂ ਟਿਕਟ ਸਟਾਰਟ ਹੋ ਜਾਂਦੀ ਹੈ ਤੇ ਲੋਕੀ ਜਿਸ ਦਾ ਆਰਾਮ ਨਾਲ ਆਨੰਦ ਮਾਣ ਸਕਦੇ ਨੇ।
ਟਿਕਟ ਕਿੰਨੇ ਦੀ ਹੈ?
ਕਿੰਨੀ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਤਰੀਕ?
ਇਹ 15 ਮਈ ਤੋਂ ਭਾਜੀ ਗਲਾਡਾ ਗਰਾਊਂਡ ਦੇ ਵਿੱਚ ਚੰਡੀਗੜ੍ਹ ਰੋਡ ਆਪੋਜ਼ਿਟ ਵਰਧਮਾਨ ਮਿਲ ਦੇ ਵਿੱਚ ਸਟਾਰਟ ਹੋ ਰਹੀ ਹੈ, ਜਿਸ ਦਾ ਲੋਕੀ ਦਾ ਫਸਟ ਸ਼ੋਅ ਜਿਹੜਾ ਹੋਊਗਾ ਕੱਲ੍ਹ ਸ਼ਾਮੀ 7:30 ਵਜੇ ਹੋਊਗਾ। ਉਸ ਤੋਂ ਬਾਅਦ ਰੈਗੂਲਰ ਤਿੰਨ ਸ਼ੋਅ ਹੋਇਆ ਕਰਨਗੇ, 1 ਵਜੇ, 4 ਵਜੇ, 7:30 ਵਜੇ। ਤੇ ਸਕੂਲ ਤੇ ਮਿਲਟਰੀ ਅਫਸਰਾਂ ਵਾਸਤੇ ਇਹ 'ਚ ਸਪੈਸ਼ਲ ਡਿਸਕਾਊਂਟ ਰੱਖਿਆ ਗਿਆ ਵਾ। ਤੇ ਬਾਕੀ ਸਰਕਸਾਂ ਨਾਲੋਂ ਤਾਂ ਅਪੋਲੋ ਸਰਕਸ ਦਾ ਨਾਮ ਹੈ, ਇਸ ਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਹੈ।
ਸਰ, ਲੋਕਾਂ ਦੇ ਮਨੋਰੰਜਨ ਲਈ ਕੀ ਕੀ ਨਵੀਂ ਨਵੀਂ ਕੋਈ ਆਈਟਮ
ਇਹ ਬਿੱਗ ਅਪੋਲੋ ਸਰਕਸ ਹੈ ਸਰ। ਇਹ ਜਿਹੜੀ ਆਪਾਂ ਪੁਰਾਣੀਆਂ, ਕਈ ਪੁਰਾਣੀਆਂ ਸਰਕਸਾਂ, ਮੇਨ ਸਰਕਸਾਂ ਥੋੜ੍ਹੀਆਂ ਹੀ ਰਹਿ ਗਈਆਂ, ਅੱਗੇ ਜਿੱਦਾਂ ਅਸੀਂ ਕਹੀਏ ਕਿ ਕਈ ਸਰਕਸਾਂ ਹੁੰਦੀਆਂ ਸੀ 1, 2, 4, 5, 20, ਹੁਣ ਤਾਂ ਪਹਿਲੇ ਅੱਗੇ ਕੋਈ ਗਿਣਤੀ ਨਹੀਂ ਹੁੰਦੀ ਸੀ ਸਰਕਸਾਂ ਦੀ, ਹੁਣ ਜਿਹੜੀ ਹੈ ਥੋੜ੍ਹੀ ਗਿਣਤੀ 'ਚ ਹੀ ਸਰਕਸਾਂ ਰਹਿ ਗਈਆਂ। ਉਸੇ ਤਰ੍ਹਾਂ ਕਿ ਅਪੋਲੋ ਸਰਕਸ ਦਾ ਆਪਣਾ ਇੱਕ ਨਾਮ ਹੈ, ਆਪਣਾ ਇੱਕ ਸਟੇਟਸ ਹੈ, ਆਪਣਾ ਇੱਕ ਰਿਸਟਿਕ ਹੈ, ਅਤੇ ਲੋਕਾਂ ਲਈ ਅਸੀਂ ਉਹੀ ਬਿੱਗ ਅਪੋਲੋ ਸਰਕਸ ਇੱਥੇ ਲੁਧਿਆਣਾ ਵਾਸੀਆਂ ਲਈ ਲੈ ਕੇ ਆਏ ਹਾਂ, ਜਿਸ ਦਾ ਉਹ ਆਰਾਮ ਨਾਲ ਆਨੰਦ ਮਾਣ ਸਕਦੇ ਨੇ।
ਇਸ ਤੋਂ ਪਹਿਲਾਂ ਸਰਕਸ ਇਹ ਕਿੱਥੇ ਲੱਗਦੀ ਸੀ? 20 ਸਾਲਾਂ ਬਾਅਦ ਲੁਧਿਆਣੇ ਲੱਗੀ ਹੈ। ਇਸ ਪਹਿਲਾਂ
ਸਰ, ਇਸ ਤੋਂ ਪਹਿਲੇ ਗੁਜਰਾਤ, ਬੰਬੇ, ਫੋਰਨ ਸਾਰੇ ਪਾਸੇ ਸ਼ੋਸ ਵਗੈਰਾ ਕਰਕੇ ਆਉਂਦੇ ਨੇ। ਇਹਨਾਂ ਦਾ ਟਾਈਮ ਦਾ ਸ਼ਡਿਊਲਸ ਹੁੰਦਾ। ਹੁਣ ਜਿੱਦਾਂ ਪੰਜਾਬ ਦਾ ਰੂਟ ਹੈ, ਇਸ ਤੋਂ ਬਾਅਦ ਜਾਊਗੀ ਹਿਮਾਚਲ, ਫਿਰ ਉਸ ਤੋਂ ਬਾਅਦ ਜੰਮੂ, ਫਿਰ ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਰੋਟੇਸ਼ਨ ਤੋਂ ਬਾਅਦ ਇੱਥੇ ਦੁਬਾਰਾ ਸਰਕਸ ਆਊਗੀ। ਜਿੱਦਾਂ ਹੁਣ ਸਰਕਸਾਂ ਹੌਲੀ ਹੌਲੀ ਖਤਮ ਹੋਈਆਂ ਜਾ ਰਹੀਆਂ, ਇਹ ਵੀ ਨਹੀਂ ਪਤਾ ਅਲੌਕਿਕ ਇਸ ਲੁਧਿਆਣੇ 'ਚ ਦੁਬਾਰਾ ਇਹ ਸਰਕਸ ਆਊਗੀ ਜਾਂ ਨਹੀਂ ਆਊਗੀ।
ਸਾਰੇ ਸਰਕਸ ਦੇ ਨਾਲ ਜਿਹੜਾ ਹੋਰ ਬੱਚਿਆਂ ਨੂੰ ਮਨੋਰੰਜਨ ਵਾਸਤੇ ਕੀ ਕੀ ਲਗਾਇਆ?
ਹੋਰ ਬੱਚਿਆਂ ਦੇ ਮਨੋਰੰਜਨ ਲਈ ਸਰ ਇੱਥੇ ਕਾਰਨੀਵਲ ਲਗਾਇਆ ਜਾ ਰਿਹਾ, ਉਸ ਦੀ ਸਟਾਰਟਿੰਗ ਹਾਲੇ ਇੱਕ ਹਫ਼ਤਾ ਬਾਅਦ ਕੀਤੀ ਜਾਊਗੀ, ਜੋ ਕਿ ਦੁਬਈ ਥੀਮ ਕਾਰਨੀਵਲ ਹੈ। ਉਸ ਵਿੱਚ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਬਣਾਈ ਜਾ ਰਹੀ ਹੈ, ਜਿਸ ਦਾ ਵੀ ਬਹੁਤ ਅਲੌਕਿਕ ਰੂਪ ਇੱਥੇ ਦੇਖਣ ਨੂੰ ਤੁਹਾਨੂੰ ਮਿਲੂਗਾ, ਅਤੇ ਹੋਰ ਵੀ ਉਸ ਵਿੱਚ ਕਈ ਤਰ੍ਹਾਂ ਦੇ ਨਵੇਂ ਝੂਲੇ ਨੇ, ਪਰ ਉਸਦੀ ਜਿਹੜੀ ਸਟਾਰਟਿੰਗ ਹੈ ਨੈਕਸਟ ਵੀਕ ਕੀਤੀ ਜਾਊਗੀ। ਪ੍ਰੈਸ ਕਾਨਫਰੰਸ ਦੇ ਥਰੂ ਸਾਰਿਆਂ ਨੂੰ ਦੱਸਿਆ ਵੀ ਜਾਊਗਾ। ਇਸ ਵੇਲੇ ਹਲੇ ਕੱਲ੍ਹ ਸਰਕਸ ਦੀ ਓਪਨਿੰਗ ਕੀਤੀ ਜਾ ਰਹੀ ਹੈ ਅਤੇ ਉਸ ਦੇ ਨਾਲ ਬੱਚਿਆਂ ਦੇ ਝੂਲੇ ਦੀ, ਅਤੇ ਮੈਂ ਲੋਕਾਂ ਨੂੰ ਇਹੀ ਕਹੂੰਗਾ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।
ਠੀਕ, ਕੱਟ ਸ਼ੋਟ ਕਰ ਲਈ ਇਹਨਾਂ ਨੇ।